ਪ੍ਰਾਈਮ ਟੁਡੇ ਦੀਆਂ ਖਬਰਾਂ ਵਿੱਚ ਤੁਹਾਡਾ ਸਵਾਗਤ। ਖਬਰ ਮੰਡੀ ਗੋਬਿੰਦਗੜ੍ਹ ਵਿਖੇ ਲੋਹਾ ਵਪਾਰੀ ਦੇ ਗੋਦਾਮ ਵਿੱਚ ਕਰੀਬ ਛੱਬੀ ਲੱਖ ਦੀ ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਲੁਟੇਰੇ ਪੁਲਿਸ ਨੇ ਕੁਝ ਹੀ ਘੰਟਿਆਂ ਵਿੱਚ ਟਰੇਸ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਫਤਿਹਗੜ੍ਹ ਸਾਹਿਬ ਦੇ ਐਸਪੀ ਰਾਕੇਸ਼ ਯਾਦਵ ਨੇ ਦੱਸਿਆ ਕਿ ਮੰਡੀ ਗੋਬਿੰਦਗੜ੍ਹ ਦੇ ਲੋਹਾ ਵਪਾਰੀ ਦੇ ਗੋਦਾਮ ਵਿੱਚ ਉੱਨੀ ਜਨਵਰੀ ਦੀ ਦੁਪਹਿਰ ਲੱਖਾਂ ਰੁਪਏ ਦੀ ਲੁੱਟ ਦੀ ਘਟਨਾ ਹੋਈ ਸੀ, ਜਿਸ ਦੀ ਜਾਂਚ ਦੌਰਾਨ ਪੁਲਿਸ ਵੱਲੋਂ ਤਿੰਨ ਬੰਦੇ ਰਾਉਂਡ ਅਪ ਕੀਤੇ ਹਨ, ਜਿਨ੍ਹਾਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਚੋਰੀ ਕੀਤੇ ਪੈਸੇ ਬੱਸੀ ਪਠਾਣਾ ਵਿਖੇ ਬਲੈਰੋ ਕਾਰ ਵਿੱਚ ਰੱਖੇ ਹੋਏ ਹਨ, ਜਿਸ ਨੂੰ ਬਰਾਮਦ ਕਰਨ ਲਈ ਪੁਲਿਸ ਗ੍ਰਿਫਤਾਰ ਕੀਤੇ ਜਸਵੰਤ ਸਿੰਘ ਨੂੰ ਲੈ ਕੇ ਕਿ ਉਸ ਵੱਲੋਂ ਦੱਸੀ ਜਗ੍ਹਾ ਤੇ ਪੁੱਜੀ, ਜਿੱਥੇ ਬਲੈਰੋ ਗੱਡੀ ਵਿੱਚੋਂ ਪੈਸੇ ਕੱਢਣ ਸਮੇਂ ਗੱਡੀ ਵਿੱਚ ਪਏ ਰਿਵਾਲਵਰ ਨਾਲ ਜਸਵੰਤ ਨੇ ਪੁਲਿਸ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਵੀ ਜਵਾਬੀ ਕਾਰਵਾਈ ਵਿੱਚ ਗੋਲੀ ਚਲਾਈ, ਜਿਸ ਦੌਰਾਨ ਜਸਵੰਤ ਸਿੰਘ ਦੀ ਲੱਤ ਵਿੱਚ ਗੋਲੀ ਲੱਗੀ। ਜ਼ਖਮੀ ਹਾਲਤ ਵਿੱਚ ਜਸਵੰਤ ਸਿੰਘ ਨੂੰ ਸਿਵਲ ਹਸਪਤਾਲ ਬੱਸੀ ਪਠਾਣਾ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਡਾਕਟਰਾਂ ਵੱਲੋਂ ਪਟਿਆਲਾ ਦੇ ਰਾਜਿੰਦਰਾ ਹਸਪਤਾਲ ਰੈਫਰ ਕਰ ਦਿੱਤਾ। Bureau report, prime today, Mandi Gobindgarh.
ਹਾਂਜੀ ਹਾਂਜੀ ਸਰ, ਹਾਂਜੀ।
ਫਸਟ ਏਡ ਤੇ ਗਈ ਸੀ।
ਡਾਕਟਰ ਆਸ਼ੀਸ਼।
ਆਪਣੇ ਪੁੱਛਣਾ ਭੁੱਲ ਗਏ ਵੀ ਚੱਲਦੀ ਹੈ।
ਹੈਂ?
ਇਹ ਪੁੱਛਣਾ।
ਜੀ, ਅੱਜ ਇੱਕ ਲੁੱਟ ਦੀ ਵਾਰਦਾਤ ਰਿਪੋਰਟਡ ਹੋਈ ਸੀ ਮੰਡੀ ਗੋਬਿੰਦਗੜ੍ਹ, ਅ, ਜਿਸ 'ਚ ਆਪਾਂ ਐਫ ਆਈ ਆਰ ਨੰਬਰ ਸਤਾਰਾਂ ਦੋ ਹਜ਼ਾਰ ਚੌਵੀ ਦਰਜ ਕੀਤੀ ਸੀ ਅੰਡਰ ਸੈਕਸ਼ਨ ਤਿੰਨ ਸੌ ਪਚਾਨਵੇਂ, ਚੌਂਤੀ ਔਰ ਪੱਚੀ ਆਰਮਸ ਐਕਟ ਦੀ। ਔਰ ਉਸ ਸਾਨੂੰ ਸੂਚਨਾ ਮਿਲੀ ਸੀ, ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਨੇ ਵੱਖ ਵੱਖ ਟੀਮਾਂ ਬਣਾਈ ਸੀ, ਜਿਹੜੀ ਟੀਮਾਂ ਰੇਡ ਕਰ ਰਹੀ ਸੀ। ਜਿਸ ਹਿਸਾਬ ਨਾਲ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਸੀ, ਉਸ ਕਰਕੇ ਅ, ਸਾਡੇ ਡੀਐਸਪੀ ਜਿਹੜੇ ਹੈਗੇ ਬੱਸੀ, ਡੀਐਸਪੀ ਮੰਡੀ ਗੋਬਿੰਦਗੜ੍ਹ, ਸਾਡੇ ਸੀਆਈਏ ਇੰਚਾਰਜ, ਹੋਰ ਜਿਹੜੇ ਐਸਐਚਓਜ਼ ਹੈਗੇ, ਉਹਨਾਂ ਦੀ ਸਭ ਦੀ ਆਪਣਾ ਵੱਖਰੀ ਵੱਖ ਟੀਮ ਬਣਾਈ ਸੀ, ਜਿਨ੍ਹਾਂ ਨੇ ਥਾਂ ਥਾਂ ਤੇ ਰੇਡ ਕੀਤੀ ਹੈ। ਉਸ ਕਰਕੇ ਮਤਲਬ ਇੰਨੀ ਛੇਤੀ ਅਸੀਂ ਤਿੰਨ ਬੰਦੇ ਜਿਹੜੇ ਹੈਗੇ ਉਹ ਆਪਾਂ ਫੜ ਲਏ ਹੈ। ਇੱਥੇ ਜਦੋਂ ਰਿਕਵਰੀ ਹੋਣੀ ਸੀ ਤਾਂ ਰਿਕਵਰੀ ਕਰਨ ਵਾਸਤੇ ਇਹਨਾਂ ਨੇ ਅ, ਜਿਹੜਾ ਸਾਮਾਨ ਸੀਗਾ, ਜਿਹੜਾ ਪੈਸੇ ਸੀਗੇ, ਉਸ ਦਾ ਕੁਝ ਪਾਰਟ ਇੱਥੇ ਆਪਣੀ ਗੱਡੀ 'ਚ ਉਹਨਾਂ ਨੇ ਰੱਖਿਆ ਸੀ। ਉਹ ਰਿਕਵਰੀ ਕਰਾਉਣ ਜਦੋਂ ਇੱਥੇ ਆਇਆ ਤਾਂ ਗੱਡੀ ਦੇ ਵਿੱਚ ਇੱਕ ਬੋਲੈਰੋ ਗੱਡੀ ਹੈਗੀ, ਜਿਸ ਦੇ ਵਿੱਚ ਕੱਢਣ 'ਚ ਉਹਨੇ ਉੱਥੇ ਹੀ ਵੈਪਨ ਆਪਣਾ ਰੱਖਿਆ ਹੋਇਆ ਸੀ। ਉਹਨੇ ਪੈਸੇ ਅ, ਦੀ ਰਿਕਵਰੀ ਕਰਾਉਣ ਦੇ ਉਸ ਤੇ ਅ, ਫਾਇਦਾ ਉਠਾਇਆ, ਉਹਨੇ ਆਪਣਾ ਵੈਪਨ ਕੱਢ ਲਿਆ ਉੱਥੋਂ ਔਰ ਉਸਨੇ ਪੁਲਿਸ ਤੇ ਫਾਇਰ ਕੀਤਾ ਔਰ ਜਿਸ ਦੇ ਜਵਾਬੀ ਕਾਰਵਾਈ ਦੇ ਵਿੱਚ ਅ, ਪੁਲਿਸ ਨੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤਾ ਔਰ ਉਸਦੇ ਪੈਰ ਤੇ, ਲੱਤ ਤੇ ਇੱਕ ਗੋਲੀ ਲੱਗੀ ਹੈ। ਉਹਨੂੰ ਇਮੀਡੀਏਟਲੀ ਇਵੈਕੂਏਟ ਕਰਕੇ ਆਪਾਂ ਲੈ ਕੇ ਗਏ ਹਾਂ ਹਸਪੀਟਲ। ਤੋ ਉਸ ਦਾ ਜਿਹੜਾ ਹੈਗਾ ਉੱਥੇ ਡਾਕਟਰ ਨਾਲ ਵੀ ਅਸੀਂ ਤਾਲਮੇਲ ਕਰ ਰਹੇ ਹਾਂ, ਉਸ ਦੀ ਸੇਫਟੀ ਵਾਸਤੇ ਜਿਹੜਾ ਵੀ ਪ੍ਰੀਕਾਸ਼ਨ ਅਸੀਂ ਲੈ ਸਕਦੇ ਹਾਂ।
ਸਰ, ਕਿੰਨੇ ਬੰਦੇ ਸੀਗੇ ਜੀ ਇੱਥੇ ਆਏ?
ਇੱਥੇ ਇੱਕ ਬੰਦਾ ਸੀਗਾ ਜੀ।
ਇੱਕ ਹੀ ਜੀ, ਬਾਕੀ ਦੋ ਜੀ?
ਹਾਂਜੀ। ਬਾਕੀ ਦੋ ਹੈਗੇ ਜੀ ਕਸਟਡੀ 'ਚ।
ਠੀਕ ਹੈ ਜੀ।
ਇਨਵੈਸਟੀਗੇਸ਼ਨ ਚੱਲ ਰਹੀ ਹੈ।
ਤੇ ਟੋਟਲ ਤਿੰਨੇ ਬੰਦੇ ਪਕੜੇ ਗਏ?
ਅ, ਅਜੇ ਤੱਕ ਤਿੰਨ ਹੈ, ਬਾਕੀ ਉਹ ਇਨਵੈਸਟੀਗੇਸ਼ਨ, ਬਾਕੀ ਡਿਟੇਲ ਦੇ ਵਿੱਚ ਐਸਐਸਪੀ ਸਾਹਿਬ ਸਵੇਰੇ ਤੁਹਾਨੂੰ ਸਾਰਾ ਦੱਸਣਗੇ। She is monitoring, ਤਾਂ ਉਹ ਸਾਰਾ ਡਿਟੇਲ ਮੋਨੀਟਰ ਕਰ ਰਹੇ ਹੈ।
ਤੇ
ਆਪਣੇ ਕੋਈ ਮੁਲਾਜ਼ਮ ਸੇਫ ਨੇ ਸਾਰੇ, ਕੋਈ ਚੱਕਰ?
ਆਪਣਾ ਇੱਕ ਮੁਲਾਜ਼ਮ ਜੀ ਇੰਜਰਡ ਹੈ ਔਰ ਉਸ ਨੂੰ ਵੀ ਅਸੀਂ ਅ, ਬੱਸੀ ਹਸਪਤਾਲ ਭੇਜਿਆ ਹੋਇਆ।
ਤੇ ਰਿਕਵਰੀ ਸਰ?
ਰਿਕਵਰੀ ਜੀ ਹੁਣ ਕਾਊਂਟ ਕਰਨਾ ਹੈ ਜੀ। ਕੁਝ ਰਿਕਵਰੀ ਆਲਰੇਡੀ ਹੋ ਗਈ ਸੀ ਔਰ ਜਿਹੜੀ ਪਾਰਟ ਰਿਕਵਰੀ ਉਹ ਇੱਥੇ ਹੈਗੀ ਔਰ ਗੱਡੀ ਦੇ ਵਿੱਚ ਹੀ ਪਈ ਹੈ। ਅਸੀਂ ਉਹ ਹੁਣ ਸਾਰਾ ਕੁਝ ਰਿਕਵਰ ਕਰਨਾ ਹੈ, ਤੋ ਉਸ ਦੇ ਬਾਅਦ ਫਿਰ ਤੁਹਾਨੂੰ ਦੱਸਾਂਗੇ ਜੀ।
Thank you.
ਔਰ
ਕੁਝ ਕੁਝ ਪਤਾ ਲੱਗਿਆ ਜੀ, ਹੈ ਕੌਣ ਨੇ ਬੰਦੇ ਜੀ?
ਅ, ਦੇਖੋ ਜੀ, ਅਜੇ ਤੋਂ ਜਸਟ ਸਾਨੂੰ ਜਿਸ ਹਿਸਾਬ ਨਾਲ ਇਨਫੋਰਮੇਸ਼ਨ ਮਿਲ ਰਹੀ ਸੀ, ਸਾਰੀ ਟੀਮਾਂ ਆਪਣੀ ਆਪਣਾ ਕੰਮ ਕਰ ਰਹੀ ਸੀ, ਤਾਂ ਹੁਣ ਸਾਰੀ ਇਨਫੋਰਮੇਸ਼ਨ ਇਕੱਠੀ ਕਰਕੇ ਔਰ ਸਵੇਰੇ ਫਿਰ ਤੁਹਾਨੂੰ ਐਸਐਸਪੀ ਸਾਹਿਬ ਸਾਰਾ ਬਰੀਫ ਕਰ ਦੇਣਗੇ ਇਸ ਦੇ ਬਾਰੇ। ਇਹ ਕਹਿਣਾ ਅ, ਮਤਲਬ ਇਸ ਵੇਲੇ ਮੈਂ ਕੀ ਦੱਸਣਾ, ਸਾਰੀ ਡਿਟੇਲ ਆ ਜਾਏਗੀ। ਉਹ ਸਾਰੀ ਡਿਟੇਲ ਤੁਹਾਨੂੰ ਫਿਰ ਸਵੇਰੇ ਪ੍ਰੈਸ ਬਰੀਫਿੰਗ ਜਿਹੜਾ ਹੈ ਐਸਐਸਪੀ ਸਾਹਿਬ ਕਰ ਦੇਣਗੇ।
ਠੀਕ।
ਅ, ਉਹ ਸਾਰਾ ਚੀਜ਼ ਦੀ ਮੋਨੀਟਰਿੰਗ ਕਰ ਹੀ ਰਹੇ।
ਡਾਕਟਰ ਆਸ਼ੀਸ਼।
ਕੀ ਕਹਿਣਾ ਚਾਹੁੰਦੇ ਹੋ?
ਸਾਡੇ ਕੋਲ ਤਾਂ ਪੇਸ਼ੈਂਟ ਪੁਲਿਸ ਪਰਸਨਲ ਲੈ ਕੇ ਆਏ ਨੇ ਕਿ ਉਹਨੂੰ ਇੰਜਰੀ ਹੈ ਕੋਈ ਉਹਦੇ ਪੈਰ ਤੇ, ਗਨ ਸ਼ਾਟ ਇੰਜਰੀ ਹੈ ਜਾਂ ਜੋ ਵੀ ਦੱਸ ਰਹੇ ਹੈ। ਪੇਸ਼ੈਂਟ ਸਟੇਬਲ ਹੈ ਵੈਸੇ, ਠੀਕ ਹੈ। ਅਸੀਂ ਅੱਗੇ ਰੈਫਰ ਕਰਾਂਗੇ civil hospital Fatehgarh Sahib further treatment ਲਈ ਤੇ ਜੋ ਅੱਗੇ ਕਾਰਵਾਈ ਹੋਣੀ ਚਾਹੀਦੀ ਉਹਦੇ।
ਇਹ ਜਿਹੜਾ ਪੁਲਿਸ ਪਰਸਨ ਹੈ, ਠੀਕ ਹੈ ਜੀ ਉਹ?
ਹਾਂਜੀ, ਉਹ ਠੀਕ ਹੈ।
ਟੋਟਲ
ਥੋੜਾ ਬੀਪੀ ਉਹਨਾਂ ਦਾ ਜ਼ਿਆਦਾ, ਪਰ ਵੈਸੇ ਠੀਕ ਹੈ। ਹਲਕਾ ਜਿਹਾ ਡਿਸਕੰਫਰਟ ਹੈ, ਵੈਸੇ ਠੀਕ।
ਟੋਟਲ ਦੋ ਬੰਦੇ ਆਏ ਜੀ?
ਹਾਂਜੀ, ਟੋਟਲ ਸਾਡੇ ਕੋਲ ਦੋ ਪੇਸ਼ੈਂਟ ਆਏ ਨੇ, ਪੁਲਿਸ ਪਰਸਨ ਲੈ ਕੇ ਆਏ ਨੇ। ਇੱਕ ਉਹਨਾਂ 'ਚ EMPLOYEE ਨੇ ਪੁਲਿਸ ਡਿਪਾਰਟਮੈਂਟ ਦੇ, ਇੱਕ ਪਬਲਿਕ 'ਚ।